ਪਿਆਰੇ ਦਰਸ਼ਕੋ, Nawan Punjab ਚੈਨਲ ਦੇ ਵਿਚਾਰ ਚਰਚਾ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਸੀਨੀਅਰ ਪੱਤਰਕਾਰ Jaspal Singh Sidhu ਹਨ। ਉਹਨਾਂ ਨਾਲ ਗੱਲ ਕਰਾਂਗੇ ਪੁਲਿਸ ਦੇ ਦੋ ਅਧਿਕਾਰੀਆਂ ਬਾਰੇ, ਇੱਕ ਸਾਬਕਾ, ਦੂਜੇ ਸਸਪੈਂਡ ਹੋ ਗਏ, ਉਹਨਾਂ ਨੂੰ ਲੈ ਕੇ ਚਾਰੇ ਪਾਸੇ ਚਰਚਾ ਹੈ। ਇੱਕ ਮਸਲਾ ਤਾਂ ਹੈਗਾ ਸਾਬਕਾ ਡੀਜੀਪੀ Mohammad Mustafa ਦਾ। ਉਹਨਾਂ ਦੇ ਬੇਟੇ ਦੀ ਪਿਛਲੇ ਦਿਨੀ ਮੌਤ ਹੋ ਗਈ ਸੀਗੀ। ਉਸ ਮਾਮਲੇ 'ਚ ਉਹਨਾਂ ਦੇ ਮੁਹੱਲੇ 'ਚ ਮਲੇਰਕੋਟਲੇ ਦੇ ਕਿਸੇ ਵਿਅਕਤੀ ਨੇ, ਸ਼ਮਸੁਦੀਨ ਚੌਧਰੀ ਨੇ ਇੱਕ ਰਿਪੋਰਟ ਲਿਖਾਈ ਹੈ ਪੰਚਕੂਲਾ ਪੁਲਿਸ ਦੇ ਵਿੱਚ। ਉਸੇ ਦੇ ਆਧਾਰ ਤੇ ਸਾਬਕਾ ਡੀਜੀਪੀ, ਉਹਨਾਂ ਦੀ ਪਤਨੀ razia sultana ਜਿਹੜੇ ਸਾਬਕਾ ਮੰਤਰੀ ਹੈ, ਉਹਨਾਂ ਦੀ ਬੇਟੀ ਤੇ ਉਹਨਾਂ ਦੀ ਨੂੰਹ ਦੇ ਖਿਲਾਫ ਕੇਸ ਜਿਹੜਾ ਦਰਜ ਕੀਤਾ ਗਿਆ। ਉਸ ਮਾਮਲੇ ਨੂੰ ਲੈ ਕੇ ਗੱਲ ਕਰਾਂਗੇ। ਉਹਦੇ ਵਿੱਚ ਮੁਸਤਫਾ ਹੋਣਾ ਦਾ ਕਹਿਣਾ ਹੈ ਕਿ ਲੋਕਾਂ ਨੂੰ ਪਿਓ ਪੁੱਤ ਦੇ ਰਿਸ਼ਤੇ ਬਾਰੇ ਨਹੀਂ ਸਮਝ ਹੈਗੀ, ਮਤਲਬ ਕਿਵੇਂ ਇਸ ਮਾਮਲੇ ਨੂੰ ਵਰਤਿਆ ਜਾ ਰਿਹਾ। ਦੂਜਾ ਮਸਲਾ ਹੈਗਾ ਸਾਬਕਾ ਜਿਹੜੇ ਜਿਹੜੇ ਸਸਪੈਂਡ ਕੀਤੇ Dig Harcharan Singh Bhullar, ਉਹਨਾਂ ਦਾ ਇੱਕ ਲੋਕਰ ਵੀ ਖੋਲ੍ਹਿਆ ਗਿਆ। ਪਹਿਲਾਂ ਉਹਨਾਂ ਕੋਲੋਂ ਜਿਹੜੀ ਕਾਫੀ ਨਕਦੀ ਉਹਨਾਂ ਦੇ ਘਰ ਤੋਂ ਫੜੀ ਗਈ ਹੈ, ਸੋਨਾ ਵੀ ਫੜਿਆ ਗਿਆ, ਹੋਰ ਵੀ ਮਸਲਾ ਜਿਹੜਾ ਉਹਨਾਂ ਦੀ ਜਾਇਦਾਦ ਦਾ ਆ ਰਿਹਾ। ਹੁਣ ਲੋਕਰਾਂ ਚੋਂ ਕੀ ਨਿਕਲਦਾ, ਇਹ ਸਥਿਤੀ ਕੁਝ ਸਮੇਂ ਬਾਅਦ ਸਾਹਮਣੇ ਆਏਗੀ, ਪਰ ਜਾਂਚ ਜਿਹੜੀ ਉਹ ਜਾਰੀ ਹੈਗੀ। ਤੇ ਸਿੱਧੂ ਸਾਹਿਬ, ਪਹਿਲਾਂ ਅਸੀਂ ਗੱਲ ਕਰਦੇ ਹਾਂ ਜਿਹੜੇ Mohammad Mustafa ਦੇ ਬੇਟੇ Aqil Akhtar ਦੀ, ਜਿਨ੍ਹਾਂ ਨੇ ਪਿਛਲੇ ਦਿਨੀ ਜਿਨ੍ਹਾਂ ਦੀ ਮੌਤ ਹੋ ਗਈ ਆ, ਕਿਹਾ ਜਾਂਦਾ ਹੈ ਮਤਲਬ ਉਹਨਾਂ ਦੀਆਂ ਦੋ ਵੀਡੀਓ ਹੈ, ਵੀਡੀਓ ਅਸੀਂ ਵੀ ਸੁਣੀਆਂ ਜਿਨ੍ਹਾਂ ਦੇ ਵਿੱਚ ਸੀਰੀਅਸ ਕਿਸਮ ਦੇ ਐਲੀਗੇਸ਼ਨ ਆ, ਬਾਅਦ ਚ ਉਹਨਾਂ ਤੋਂ ਡਿਨਾਈ ਵੀ ਕੀਤਾ ਜਾਂਦਾ ਅਗਲੀ ਵੀਡੀਓ ਦੇ ਵਿੱਚ। ਤੁਸੀਂ ਇਸ ਮਸਲੇ ਤੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਮੈਂ ਉਹਦੀ ਵੀਡੀਓ ਮੈਂ ਵੀ ਸੁਣੀ ਆ, ਬੜੀ ਵਾਇਰਲ ਵੀ ਹੋਈ ਰਹੀ ਹੈ। ਤੇ ਉਹ ਮੈਨੂੰ ਇਹ ਪਹਿਲੀ ਵੀਡੀਓ ਜਿਹਦੇ ਤੇ ਐਲੀਗੇਸ਼ਨ ਲਾਉਂਦਾ, ਉਸੇ ਤੋਂ ਸਮਝ ਆ ਗਈ ਸੀ ਵੀ ਉਹਦਾ ਦਿਮਾਗ ਠੀਕ ਨਹੀਂ ਹੈ। ਤੇ ਮੈਨੂੰ ਲੱਗਾ ਸੀ ਜਾਂ ਨਸ਼ੇ ਕਰਦਾ ਜਾਂ ਮਤਲਬ ਕਿ ਵੀ ਇਹ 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 ਮੈਂਟਲੀ ਸਾਊਂਡ ਨਹੀਂ ਹੈ, ਦਿਮਾਗੀ ਤੌਰ ਤੇ ਹਿੱਲਿਆ ਵਾ, ਕੋਈ ਇਹ ਗੱਲਬਾਤ ਹੈ।
ਹਾਂ, ਨਹੀਂ, ਮੁਸਤਫਾ ਮੁਸਤਫਾ ਹੋਣਾ ਕਿਹਾ ਵੀ ਉਹ ਕਾਫੀ ਦੇਰ ਤੋਂ ਜਿਹੜਾ ਮਾਨਸਿਕ ਤੌਰ ਤੇ ਬਿਮਾਰ ਸੀਗਾ, ਉਹਨਾਂ ਨੂੰ ਸਕੂਲ ਤੋਂ ਕੱਢ ਦਿੱਤਾ ਗਿਆ ਸੀ ਜਿੱਥੇ ਉਹ ਦਾਖਲ ਕਰਾਉਂਦੇ ਸੀ।
ਤੇ ਉਹ
ਉਹਨਾਂ ਨੇ ਕਈ ਪੁਲਿਸ ਜਿਹੜੇ ਆ ਜਵਾਨ, ਉਹਨਾਂ ਦੇ ਉੱਪਰ ਵੀ ਹਮਲੇ ਕੀਤੇ। ਬਾਅਦ ਚ ਕਹਿੰਦੇ ਉਹਨਾਂ ਕਿਹਾ ਮੈਂ ਪੁਲਿਸ ਵਾਲਿਆਂ ਤੋਂ ਵੀ ਮਾਫੀ ਮੰਗੀ, ਹੋਰਾਂ ਤੋਂ ਵੀ ਕਈਆਂ ਤੋਂ ਮਾਫੀ ਮੰਗੀ, ਪਰ ਉਹ ਨਸ਼ੇ ਦੇ ਐਸੇ ਉਹਦੇ ਚ ਪੈ ਗਿਆ ਸੀਗਾ ਕਿ ਉਹਨੂੰ ਪਤਾ ਹੀ ਨਹੀਂ ਲੱਗਦਾ ਵੀ ਉਹ ਕੀ ਕੰਮ ਕਰ ਰਿਹਾ, ਕੀ ਗੱਲ ਕਰ ਰਿਹਾ। ਤੋ ਇਸ ਕਰਕੇ ਵਾਰ-ਵਾਰ ਮੈਨੂੰ ਜਿਹੜੀ ਆ ਉਹ ਸੰਤਾਪ ਭੋਗਣਾ ਪਿਆ।
ਹਾਂ, ਵੇਖੋ, ਇਹ ਜਿਹੜਾ ਬੱਚੇ ਦਾ ਸੰਤਾਪ ਹੁੰਦਾ ਬਹੁਤ ਇਸੇ ਕਿਸਮ ਦਾ ਹੁੰਦਾ ਘਰ 'ਚ ਫੈਮਿਲੀ ਤੇ।
ਤੇ ਇੱਕ ਬੱਚਾ, ਇੱਕ ਲੜਕਾ ਹੋਵੇ ਤੇ ਬੰਦੇ ਇਹ ਨਹੀਂ ਪਤਾ ਲੱਗਦਾ ਹੁੰਦਾ ਵੀ ਕੀ ਕਿੱਧਰ ਨੂੰ ਗੱਲ ਹੋ ਜੇ। ਮੈਨੂੰ ਜਿਸ ਤੱਕ ਪਤਾ ਨਹੀਂ ਉਹਦਾ ਕੋਈ ਬਚਪਨ ਤੋਂ ਹੀ ਕੋਈ ਇਹਦੀ ਗੜਬੜ ਸੀ ਜਾਂ ਬਾਅਦ ਚ ਨਸ਼ੇ ਕਰਨ ਕਰਕੇ ਲੱਗਿਆ, ਇਹ ਮੈਨੂੰ ਨਹੀਂ ਇਸ ਗੱਲ ਬਾਰੇ ਪਤਾ। ਪਰ ਇਹ ਹੈ ਵੀ ਜਦੋਂ ਮੈਨੂੰ ਲੱਗ ਜਦੋਂ ਸੀ ਉਦੋਂ ਜਿੰਨਾਂ ਦਿਨਾਂ 'ਚ ਇਹ ਵੀਡੀਓ ਬਣੀ ਹੈ, ਉਹਨਾਂ ਦਿਨਾਂ 'ਚ ਵੀਡੀਓ ਦੇ ਸਾਊਂਡ ਮਾਈਂਡ ਦੀ ਨਹੀਂ ਹੈ। ਵੇਖੋ, ਉਹਦੇ 'ਚ ਮੋਟੀ ਜਿਹੀ ਗੱਲ ਗੱਲ ਇਹ ਹੈ ਵੀ ਜਿਸ ਤਰੀਕੇ ਨਾਲ ਸਿੱਧੇ ਐਲੀਗੇਸ਼ਨ ਲਾਉਂਦਾ ਸੀ ਤੇ ਵਾਈਫ ਵਾਲੀ ਗੱਲ ਦੇ ਉੱਤੇ ਉਹ ਵੀ ਲੱਗ ਰਿਹਾ ਸੀ, ਚਲੋ ਜਿਸ ਤਰੀਕੇ ਨਾਲ ਆ ਰਿਹਾ।
ਹੂੰ
ਵੱਡੀ ਗੱਲ ਇਹ ਸੀ ਬਈ ਉਹ ਉਹਦੇ ਵਿੱਚ ਕਿਸੇ ਉਹਨੂੰ ਸ਼ੱਕ ਹੋ ਗਿਆ, ਚਲੋ ਮੰਨ ਇਹ ਵੀ ਮੰਨੀ ਜਾ ਸਕਦੀ ਹੈ। ਪਰ ਦੂਜੀ ਗੱਲ, ਆਪਣੀ ਭੈਣ ਨੂੰ ਉਹ ਪ੍ਰੋਸ ਕਹਿੰਦਾ ਸੀ, ਪ੍ਰੋਸਟੀਟਿਊਸ਼ਨ ਹੀ ਕਹਿੰਦਾ ਸੀ ਵੀ ਉਹ ਪ੍ਰੋਸ ਆ, ਪ੍ਰੋਸਟੀਟਿਊਸ਼ਨ ਕਰਦੀ ਹੈ, ਇਹ ਕਰਦੀ ਹੈ। ਉਹਦੇ ਸ਼ਬਦ ਐਡੇ ਭੈੜੇ ਯੂਜ਼ ਕਰਦਾ ਸੀ ਵੀ ਠੀਕ ਹੈ, ਇੱਕ ਕੋਈ ਉਹਦਾ ਫਰੈਂਡ ਹੋਏਗਾ ਹੀ, ਲੜਕੀ ਨੌਜਵਾਨ ਲੜਕੀਆਂ ਦੇ ਹੈਗੇ ਆ, ਤੇ ਉਹ ਕੋਈ ਇੱਕ ਛੱਡ ਕੇ ਦੂਜਾ ਵੀ ਹੋ ਸਕਦਾ, ਚਲੋ ਦੋ ਵੀ ਹੋ ਸਕਦੇ ਆ, ਪਰ ਐਂ ਨਹੀਂ ਸੀ ਵੀ ਉਹ ਪ੍ਰੋਸਟੀਟਿਊਸ਼ਨ ਹੀ ਕਹਿਣ ਦੀ ਗੱਲਬਾਤ। ਇਹ ਇਸ ਕਿਸਮ ਦਾ ਉਹ ਸ਼ਬਦ, ਉਹਦੇ ਸਾਰੇ ਸ਼ਬਦ ਹੀ ਐਂ ਲੱਗਦੇ ਸੀਗੇ ਵੀ ਇਹ ਮੈਂਟਲੀ ਸਾਊਂਡ ਨਹੀਂ ਹੈ। ਕੋਈ ਗੱਲ ਐ ਐ ਜਿਹੜਾ ਇੱਕੋ ਦਮ ਸਡਨਲੀ ਉਹ ਦੋਸ਼ ਲਾ ਦਿੰਦਾ ਸੀ ਤੇ ਉਹ ਲੱਗਿਆ ਸੀ। ਬਾਕੀ ਜਿੱਥੋਂ ਤੱਕ ਲੋਕਾਂ ਨੂੰ ਗੁੱਸਾ ਹੈ, ਪੰਜਾਬ ਵਾਲਿਆਂ ਨੂੰ ਗੁੱਸਾ ਹੈ ਬਹੁਤ ਮੁਸਤਫਾ ਦੇ, Mohammad Mustafa ਦੇ ਦੌਰ ਦੇ ਸਪੈਸ਼ਲ ਡੀ I ਜੀ ਸੀ ਉਹ, ਤੇ ਉਸ ਨੇ ਉਹਦੇ ਉਹਨਾਂ ਦਿਨਾਂ ਦੇ ਵਿੱਚ ਸਾਰੇ ਬਹੁਤ ਜ਼ਿਆਦਾ ਪੁਲਿਸ ਅਫਸਰਾਂ ਨੇ ਝੂਠੇ ਮੁਕਾਬਲੇ ਬਣਾਏ ਆ, ਪੁਲਿਸ ਮੁਕਾਬਲੇ ਝੂਠੇ, ਮਤਲਬ ਕਿ ਸਿੱਖ ਨੌਜਵਾਨਾਂ ਦੇ ਮੁਕਾਬਲੇ ਬਣਾਇਆ। ਇਹਦੇ ਤੇ ਵੀ ਕਈ ਦੋਸ਼ ਹੈ। ਇੱਕ ਥਾਂ ਤਾਂ ਬਹੁਤ ਵੱਡਾ ਦੋਸ਼ ਹੈ ਵੀ ਦਰਜਨ ਜਾਂ ਉਹ ਤੋਂ ਵੱਧ ਸੋਲਾਂ ਦੇ ਨੇੜੇ ਤੇੜੇ ਮੁੰਡੇ ਮਾਰੇ ਨੇ ਇੱਕ ਏਰੀਏ 'ਚ ਹੀ, ਥੋੜ੍ਹੇ ਜਿਹੇ ਏਰੀਏ 'ਚ ਹੀ ਥੋੜ੍ਹੇ ਦਿਨ, ਉਹ ਵੱਡਾ ਇਹਦੇ ਤੇ ਦੋਸ਼ ਹੈ। ਤੇ ਹੋਰ ਵੀ ਕਈ ਸਾਰਾ ਕੋਈ ਇਹਦਾ ਇਹਦਾ ਕੋਈ ਬਹੁਤਾ ਉਸ ਦੇ ਵੱਲੋਂ ਕਲੀਨ ਸ਼ਬਦ ਕਲੀਨ ਹੈ ਨਹੀਂ ਸੀ। ਕਲੀਨ ਜਿਹੜੇ ਵੀ ਕੋਈ ਪੁਲਿਸ ਅਫਸਰ ਆ ਵੱਡੇ ਲੈਵਲ ਤੇ, ਉਹਨਾਂ ਦਾ ਕਿਸੇ ਦਾ ਕਲੀਨ ਉਹਨਾਂ ਦਿਨਾਂ ਦੇ ਵਿੱਚ ਹੈ ਨਹੀਂ ਕਿਸੇ ਦਾ।
ਬਹੁਤ ਸੀਮਤ ਸੀਗਾ, ਮਤਲਬ ਜਿਹੜਾ ਪੁਲਿਸ ਵਾਲਿਆਂ ਦਾ ਜਿਹੜੇ ਜਿਹੜੇ ਉਹ ਦੌਰ ਸੀਗਾ, ਉਹ ਅਬਨੋਰਮਲ ਦੌਰ ਸੀਗਾ, ਅਬਨੋਰਮਲ ਐਕਟੀਵਿਟੀ ਹੋਈਆਂ ਉਸ ਦੌਰ ਦੇ ਵਿੱਚ, ਕਾਫੀ ਕੁਝ ਹੋਇਆ।
ਤੇ ਬਹੁਤ ਜ਼ਿਆਦਾ ਹੋਈਆਂ, ਬਹੁਤ ਜ਼ਿਆਦਾ ਹੋਈਆਂ, ਤੇ ਉਹਦੇ 'ਚ ਕੋਈ ਮਨੁੱਖਤਾ ਵਾਲਾ ਰੋਲ ਰਿਹਾ ਹੀ ਨਹੀਂ।
ਹਾਂਜੀ। ਹੂੰ
ਤੇ ਕਰਪਸ਼ਨ ਵੀ ਚੱਲੀ, ਝੂਠੇ ਮੁਕਾਬਲੇ ਵੀ ਹੋਏ, ਟੌਰਚਰ ਵੀ ਹੋਇਆ, ਲੋਕਾਂ ਨੂੰ ਤੰਗ ਵੀ ਬਹੁਤ ਕੀਤਾ ਗਿਆ, ਤੇ ਮਨੁੱਖੀ ਜਿਹੜੀਆਂ ਕਦਰਾਂ ਕੀਮਤਾਂ ਜਾਂ ਮਨੁੱਖੀ ਰਾਈਟਸ ਸੀ, ਹਿਊਮਨ ਰਾਈਟਸ ਸੀ, ਉਹਨਾਂ ਦਾ ਬਹੁਤ ਵੱਡਾ ਘਾਣ ਹੋਇਆ। ਇਹਦੇ 'ਚ ਕੋਈ ਰੌਲਾ ਹੀ ਨਹੀਂ, ਉਹਦੇ 'ਚ ਸਾਰੇ ਸ਼ਾਮਲ ਹੈ, ਹੁਣ ਇਹਨਾਂ ਨੂੰ ਇਕੱਲੇ ਨੂੰ।
ਹੂੰ
ਪਰ ਉਹਦਾ ਬਦਲਾ ਤੁਸੀਂ ਕਿਸੇ ਦੇ, ਉਹਦਾ ਲੜਕਾ ਜਿਹੜਾ ਮੈਂਟਲੀ ਸਾਊਂਡ ਆ, ਮੈਨੂੰ ਨਹੀਂ ਲੱਗਿਆ ਵੀ ਸਾਨੂੰ ਉਹਦੇ ਤੋਂ ਬਦਲਾ ਲੈਣਾ ਚਾਹੀਦਾ। ਤਾਂ ਕਦੇ ਇਹ ਡਿਫਰੈਂਟ ਇਸ਼ੂ ਹੈ
ਨਹੀਂ, ਉਹ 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 ਆਪਣੀ ਥਾਂ ਤੇ ਵੱਖਰਾ ਮਾਮਲਾ ਬਣਦਾ, ਇਹ ਵੱਖਰਾ ਮਾਮਲਾ।
ਤੇ ਸਾਨੂੰ ਉਹਦੇ ਵਿੱਚੋਂ ਕੋਈ ਸੈਟਿਸਫੈਕਸ਼ਨ ਨਹੀਂ ਲੈਣੀ ਚਾਹੀਦੀ। ਕਈ ਥਾਈਂ ਅਸੀਂ ਇਹ ਵੀ ਹੈ ਵੀ ਆ ਦੇਖਿਆ ਜਿਹੋ ਜਿਹਾ ਕੋਈ ਕਰੂਗਾ ਉਹੋ ਜਿਹਾ ਭਰੂਗਾ। ਉਹ ਕਈ ਅਫਸਰਾਂ ਨੇ ਨਹੀਂ ਭਰਿਆ, ਸਾਡੇ ਸਾਹਮਣੇ ਇਹ ਵੀ ਹੈ। ਆ ਉਦੋਂ ਵੀ ਭੈੜੇ ਭੈੜੇ ਕੀਤੇ ਤੇ ਪਰ ਨਹੀਂ ਭਰਿਆ ਗਿਆ। ਇਹ ਤੇ ਕੋਈ ਪਤਾ ਨਹੀਂ ਹੁੰਦਾ, ਕਈ ਬੰਦਿਆਂ ਨੇ ਕੀਤਾ ਕੁਛ ਨਹੀਂ, ਉਹ ਵੀ ਇਹੋ ਜਿਹਾ ਕੁਛ ਫੈਮਿਲੀ ਦੇ ਵਿੱਚ ਕਰ ਲੈਂਦੇ ਆ।
ਨਹੀਂ ਨਹੀਂ, ਇਹ ਇਸ ਮਾਮਲੇ 'ਚ ਦੇਖਾਂਗੇ ਤਾਂ ਸਾਬਕਾ ਡੀਜੀਪੀ ਸੁਮੇਧ ਸੈਣੀ ਵੀ ਆਉਂਦਾ ਹੀ ਹੈ।
ਸੁਮੇਧ ਸੈਣੀ ਵੀ ਆਉਂਦਾ ਤੇ ਨਹੀਂ ਹੋਰ ਵੀ ਕਈਆਂ ਦੇ ਲੋਕ ਆ ਵਿਚਾਰੇ ਸਾਰੇ।
ਹਾਂਜੀ।
ਇੱਥੇ ਪੰਜਾਬ ਦੇ ਵਿੱਚ ਤਾਂ ਦੋ ਚਾਰ ਪਰਸੈਂਟ ਹੈ ਜੋ ਬਹੁਤ ਵੱਡੀ ਗਿਣਤੀ ਹੋ ਜਾਂਦੀ ਹੈ। ਪੇਰੈਂਟਸ ਆ ਜਿਨ੍ਹਾਂ ਦੇ ਬੱਚੇ ਆ, ਸਾਰਾ ਕੁਝ ਕਰੀ ਜਾ ਰਹੇ ਆ। ਉਹਨਾਂ ਵਿਚਾਰਿਆਂ ਨੇ ਕਿਹੜੇ ਕੋਈ ਇੱਥੇ ਕੋਈ ਕਿਸੇ ਦੇ ਕਤਲ ਕੀਤੇ ਜਾਂ ਕੋਈ ਕੀਤੇ, ਆਮ ਸਧਾਰਨ ਬੰਦੇ ਆ ਜ਼ਿੰਦਗੀ ਦੇ ਉਹ ਵੀ। ਇਹ ਤਾਂ ਇੱਕ ਦੌਰ ਹੈ ਬਹੁਤ ਜਿਹਦੇ ਵਿੱਚ ਇਹ ਸਾਰਾ ਕੁਝ ਚੱਲਦਾ। ਤੇ ਥੋੜਾ ਜਿਹਾ ਇਹ ਕੋਈ ਉਸ ਇਸ ਦੇ ਵਿੱਚੋਂ ਸੈਡਿਸਟ ਪਲੇਅਰ ਲੈਣ ਵਾਲੀ ਗੱਲ ਵੀ ਇਹਦੇ ਤੋਂ ਸਾਨੂੰ ਇਸ ਕਿਸਮ ਦਾ ਮਿਲਦਾ ਵੀ ਹਾਂ ਜੀ ਉਹ ਜਿਹਾ ਸਾਰਾ ਕੁਝ ਹੋਇਆ, ਤੇ ਇਹ ਮੈਨੂੰ ਨਹੀਂ ਲੱਗਦਾ। ਪਰ ਇਹ ਦਾਗੀ ਹੈਗਾ, ਇਹ ਬਹੁਤ ਭੈੜਾ ਤਰੀਕੇ ਨਾਲ ਦਾਗੀ ਹੈ ਇਹ ਇਹ ਡੀਆਈਜੀ ਮੁਸਤਫਾ ਵੀ। ਤੇ ਇਸ ਕਰਕੇ ਇਹਦੀ ਵੀ ਪੋਜੀਸ਼ਨ ਦੂਜਿਆਂ ਨਾਲ ਚੰਗੀ ਨਹੀਂ। ਕਰਪਸ਼ਨ ਦੀ ਤਾਂ ਜਿੱਥੇ ਰਹਿੰਦਾ, ਜਿੱਥੇ ਦੇ ਦੋ ਵਾਈਟ ਵੱਡੇ ਵੱਡੇ ਪੈਲੀਸ਼ੀਅਲ ਹਾਊਸਸ ਹੈ ਪੰਚਕੂਲਾ ਚ, ਉਹਨਾਂ ਤੋਂ ਵੀ ਪਤਾ ਵੀ ਕਰਪਸ਼ਨ ਤਾਂ ਤੇ ਐਂ ਤਾਂ ਸੇਫ ਸੇਫਟੀ ਇਹਨੇ ਵੀ ਲੱਭੀ, ਪੰਜਾਬ ਛੱਡ ਕੇ ਪਰੇ ਹਰਿਆਣੇ ਚ ਕੀਤਾ, ਹਾਂ ਪੰਜਾਬ ਤੋਂ ਪਾਸੇ ਰਹਿਣ ਦੀ ਕੋਸ਼ਿਸ਼ ਕੀਤੀ। ਪਰ ਇਹਦਾ ਜਿੱਥੇ ਤੇ ਜਿੱਥੋਂ ਐਫ ਆਈ ਆਰ ਹੋਈ ਹੈ ਜਾਂ ਕਰਵਾਈ ਗਈ ਜਾਂ ਇਹਦਾ ਉੱਥੋਂ ਬੰਦਾ ਲੱਭ ਕੇ ਕੀਤੀ ਗਈ ਕੋਸ਼ਿਸ਼, ਇਹ ਵੀ ਕੀਤੀ ਵੀ ਹੋਰ ਲੱਭਿਆ ਜਾਵੇ, ਉਹਦੇ 'ਚ ਇਹ ਲੱਗਦਾ ਵੀ ਬੀਜੇਪੀ ਗੌਰਮੈਂਟ ਨੇ, ਇਹਦੀ ਵਾਈਫ ਕਾਂਗਰਸ ਨਾਲ ਸੀ, ਉਹ ਇੱਕ ਐਂਗਲ ਵੀ ਕਿੰਨਾ ਕੰਮ ਕੀਤਾ, ਉਹ ਉਹ ਐਂਗਲ ਵੀ ਕੰਮ ਕਰਦਾ ਹੋਏਗਾ ਸਰਟਨਲੀ। ਇਹ ਮਿਨਿਸਟਰ ਕਾਂਗਰਸ 'ਚ ਇਹਦੀ razia sultana ਕਾਂਗਰਸ 'ਚ ਮਿਨਿਸਟਰ ਰਹੀ ਹੈ, ਤੇ ਉਹ ਉਹ ਕਾਂਗਰਸ ਦੇ ਵਾਲੀ ਗੱਲ ਵੀ ਇਹ ਇਹਨਾਂ ਨੂੰ ਮਹਿੰਗੀ ਪਈ ਹੈ ਕਿਉਂਕਿ ਉੱਥੇ ਬੀਜੇਪੀ ਗੌਰਮੈਂਟ ਹੈ ਹਰਿਆਣਾ ਦੇ ਵਿੱਚ, ਪੰਚਕੂਲਾ।
ਪਰ ਪਰ ਮੁਸਤਫਾ ਨੇ ਕਿਹਾ ਵੀ ਜਿਹੜੀ ਸਿੱਟ ਬਣ ਗਈ ਹੈ, ਸਾਨੂੰ ਲੱਗਦਾ ਵੀ ਅਗਲੇ ਕੁਝ ਦਿਨਾਂ ਦੇ ਵਿੱਚ ਪਾਣੀ ਦਾ ਪਾਣੀ ਹੋ ਜਾਊ, ਦੁੱਧ ਦਾ ਦੁੱਧ ਹੋ ਜਾਊਗਾ, ਸੱਚ ਸਾਹਮਣੇ ਆ ਜਾਊਗਾ। ਜਿਹੜੇ ਦੋਸ਼ ਲਾ ਰਹੇ ਆ ਉਹਨਾਂ ਨੂੰ ਇਹਦਾ ਜਵਾਬ ਦੇਣਾ ਪਏਗਾ ਵੀ ਮੇਰੇ ਤੇ ਗਲਤ ਦੋਸ਼ ਲਾਏ ਜਾ ਰਹੇ ਆ, ਮਤਲਬ ਮੇਰਾ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ, ਮਤਲਬ ਇਹ ਗੱਲ ਨਹੀਂ ਇਹ ਹੈਗੀ ਤੇ ਲੋਕ ਜਿਹੜਾ ਪਿਓ ਪੁੱਤ ਦੇ ਰਿਸ਼ਤੇ ਨੂੰ ਹੀ ਨਹੀਂ ਸਮਝ ਰਹੇ।
ਦੇਖੋ, ਬਹੁਤ ਘੱਟ ਚਾਂਸ ਸੀਗੇ ਵੀ ਜੇ ਕਿਤੇ ਹਰੇ ਪੰਜਾਬ 'ਚ ਰਹਿੰਦਾ ਹੁੰਦਾ, ਪੰਜਾਬ ਵਾਲੇ ਥਾਂ ਤੇ ਐਫ ਆਈ ਆਰ ਦਰਜ ਹੁੰਦੀ, ਘੱਟ ਚਾਂਸ ਸੀਗੇ ਸਾਰੇ। ਇਹ ਹੁਣ ਹਰਿਆਣਾ 'ਚ ਰਹਿੰਦਾ, ਹਰਿਆਣਾ 'ਚ ਉਹ ਪੋਲੀਟੀਕਲ ਐਂਗਲ ਹੈਗਾ ਹੀ ਆ, ਇੱਕ ਮੁਸਲਮਾਨ ਹੋਣ ਕਰਕੇ ਵੀ ਹੈ, ਇੱਕ ਇਹ ਕਾਂਗਰਸ ਨਾਲ ਇਹਦੀ ਵਾਈਫ ਜੁੜੀ ਕਰਕੇ ਵੀ ਹੈ, ਤੇ ਉਧਰ ਬੀਜੇਪੀ ਫੈਮਿਲੀ ਰੂਜ ਹਾਕਮ ਫੈਮਿਲੀ ਹੈ ਜਾਂ ਰੂਜ ਬੀਜੇਪੀ ਪਾਰਟੀ ਹਾਕਮ ਪਾਰਟੀ ਹੈ। ਇਹ ਐਂਗਲ ਵੀ ਅਸੀਂ ਕਿਤੇ ਇਗਨੋਰ ਨਹੀਂ ਕਰ ਸਕਦੇ, ਇਹ ਵੀ ਹੈਗਾ ਕਿੰਨਾ ਕੁ ਹੈ ਤੇ ਸਾਰੀ ਗੱਲ ਹੈਗਾ। ਜਿਸ ਤਰੀਕੇ ਦੇ ਦੋਨਾਂ ਤੇ ਕੇਸ ਹੈ, ਹਾਂ, razia sultana ਤੇ ਵੀ, ਇਹਦੇ ਤੇ ਵੀ ਆ। ਤੋ ਇਹ ਚਲੋ ਇਹ ਤਾਂ ਹੁਣ ਇਹਨੂੰ ਫੇਸ ਕਰਨਾ ਪਊ, ਕਿਤੇ ਦੌੜ ਨਹੀਂ ਸਕਦਾ, ਇਹ ਸਾਰਾ ਕੁਝ ਫੇਸ ਕਰਨਾ ਪਊ।
ਬਿਲਕੁਲ।
ਤੇ ਘਰ ਦੀਆਂ ਪ੍ਰੋਬਲਮਾਂ ਲੋਕਾਂ ਨੇ ਵੀ ਬਹੁਤ ਫੇਸ ਕੀਤੀਆਂ, ਬੱਚੇ ਵੀ ਅੰਦਰ ਰਹੇ ਆ, ਬੱਚੇ ਹਜੇ ਤੱਕ ਜੇਲ੍ਹਾਂ 'ਚ ਬੈਠੇ ਆ ਲੋਕਾਂ ਦੇ, ਤੇ ਲੋਕਾਂ ਨੇ ਆਪਦੇ ਘਰ ਘੁਰ ਵੀ ਲੋਕਾਂ ਦੇ ਤੋੜੇ ਆ। ਬਲਡੋਜ਼ਰ ਵਰਗਾ ਹੀ ਕੰਮ ਕੀਤਾ ਪਹਿਲਾਂ ਵੀ, ਬਲਡੋਜ਼ ਭਾਵੇਂ ਬਲਡੋਜ਼ਰ ਭਾਵੇਂ ਨਹੀਂ ਸੀ ਉਹਨਾਂ ਦਿਨਾਂ ਵਿੱਚ, ਪਰ ਬਲਡੋਜ਼ਰ ਨਾਲੋਂ ਹਰ ਗੱਲ ਉਦੋਂ ਜ਼ਿਆਦਾ ਭੈੜੀ ਤੇ ਜ਼ਿਆਦਾ ਕੀਤੀ ਜਾਂਦੀ। ਕੋਈ ਸੁਣਵਾਈ ਤਾਂ ਕਿਤੇ ਹੈ ਨਹੀਂ ਸੀ, ਨਾ ਕੋਰਟਾਂ 'ਚ ਸੀ ਤੇ ਨਾ ਇਹ ਤਾਂ ਹੁਣ ਮਗਰੋਂ ਨਿਕਲਣ ਲੱਗਿਆ। ਉਦੋਂ ਉਦੋਂ ਤੱਕ ਉਦੋਂ ਕੋਈ ਕਿਸੇ ਕਿਸਮ ਦੀ ਵੀ ਸੁਣਵਾਈ ਨਹੀਂ ਸੀ। ਇਹ ਪੰਜਾਬ ਨੇ ਬਹੁਤ ਵੱਡਾ ਸੰਤਾਪ ਝੱਲਿਆ। ਹਾਂਜੀ,
ਇਸ ਤੋਂ ਅੱਗੇ ਸਿੱਧੂ ਸਾਹਿਬ ਵੱਧਦੇ ਹਾਂ, ਜਿਹੜਾ ਪਿਛਲੇ ਦਿਨੀ ਸੀਬੀਆਈ ਨੇ ਅਰੈਸਟ ਕੀਤਾ ਡੀਆਈਜੀ ਹਰ Harcharan Singh Bhullar ਨੂੰ, ਉਹਨਾਂ ਦੇ ਘਰੋਂ ਕਾਫੀ ਨਕਦੀ ਫੜੀ ਗਈ ਹੈ। ਕੁਝ ਪਹਿਲਾਂ ਰਿਪੋਰਟ ਪੰਜ ਕਰੋੜ ਦੀ, ਫਿਰ ਸਾਢੇ ਸੱਤ ਕਰੋੜ ਦੀ, ਡੇਢ ਕਿੱਲੋ ਸੋਨੇ ਦੀ, ਫਿਰ ਉਹਨਾਂ ਦੀ ਫਾਰਮ ਹਾਊਸ ਦੀ, ਹੁਣ ਉਹਨਾਂ ਦੇ ਲੋਕਰਾਂ ਦੀ ਗੱਲ ਚੱਲ ਰਹੀ ਹੈ, ਇੱਕ ਲੋਕਰ ਖੋਲ੍ਹਿਆ ਗਿਆ, ਹੋਰ ਲੋਕਰਾਂ ਦੀ ਵੀ ਚਰਚਾ ਹੋ ਰਹੀ ਹੈ। ਤੇ ਇਹਦੇ ਨਾਲ ਜੀਐਸਟੀ ਦਾ ਮਾਮਲਾ ਵੀ ਜਿਹੜਾ ਜਿੱਥੇ ਇਹ ਮੰਡੀ ਗੋਬਿੰਦਗੜ੍ਹ ਦਾ, ਉਹਦੇ ਨਾਲ ਲੁਧਿਆਣਾ ਜੁੜਦਾ, ਤੇ ਇੱਕ ਜਿਹੜਾ ਵਿਚੋਲਾ ਸੀਗਾ ਜਿਹੜਾ ਗੱਲਬਾਤ ਕਰਾਉਂਦਾ ਸੀਗਾ, ਉਹਦੇ ਅੱਗੇ ਕਈ ਹੋਰਾਂ ਆਗੂਆਂ ਨਾਲ, ਬਿਜ਼ਨਸਮੈਨਾਂ ਨਾਲ ਸੰਬੰਧ ਹੈ। ਕਹਿੰਦੇ ਵੀ ਇਹ ਕਾਫੀ ਕੁਝ ਹਲਚਲ ਹੋਏਗੀ, ਕਈ ਹੋਰ ਵੀ ਇਹਦੇ 'ਚ ਲਪੇਟੇ ਜਾਣਗੇ। ਤੁਹਾਨੂੰ ਇਹ ਸਾਰਾ ਮਸਲਾ ਕਿਵੇਂ ਲੱਗਦਾ ਹੈ, ਕਿਉਂ ਇਹ ਮਾਮਲਾ ਹੋਇਆ? ਕਿਹਾ ਜਾਂਦਾ ਕਿ ਸੀਬੀਆਈ ਜਿਹੜੀ ਹੈ ਉਹ ਕਾਫੀ ਦਿਨਾਂ ਤੋਂ ਇਹਦੇ ਨਿਗਾਹ ਰੱਖ ਰਹੀ ਸੀਗੀ, ਘੱਟੋ ਘੱਟ ਗਿਆਰਾਂ ਸਤੰਬਰ ਤੋਂ ਉਹਨਾਂ ਨੇ ਇਹਦੇ ਤੇ ਟਰੈਕ ਲਾ ਲਿਆ ਸੀਗਾ, ਉਹ ਲੰਮਾ ਟਰੈਕ ਲਾਇਆ ਤੇ ਉਹਦੇ ਚੋਂ ਹੀ ਇਹ ਸਾਰਾ ਕੁਝ ਸਾਹਮਣੇ ਆਇਆ।
ਦੇਖੋ, ਮੈਂ ਵੈਸੇ ਇਹਦੇ ਤੇ ਟਰੈਕ ਲੱਗ ਗਿਆ, ਕਿਉਂ ਲੱਗ ਗਿਆ ਵੀ ਹਰੇਕ ਗੌਰਮੈਂਟ ਨਾਲ ਰਿਹਾ, ਹਰੇਕ ਗੌਰਮੈਂਟ ਦੇ ਇਹ ਉਹਨਾਂ ਦਾ ਉਹਨਾਂ ਦੇ ਬਹੁਤ ਨੇੜੇ ਰਿਹਾ ਇਹ, ਤੇ ਇਸ ਕਰਕੇ ਫਿਰ ਇਸ ਕਰਕੇ ਫਿਰ ਇਸ ਕਰਕੇ ਇਸ ਨੂੰ ਤੁਸੀਂ ਤੁਸੀਂ ਕਿਸੇ ਵੀ ਕਿਸਮ ਦਾ ਇਹ ਨਹੀਂ ਕਹਿ ਸਕਦੇ ਵੀ ਇਹੀ ਸੀ ਸਾਰਾ।
ਹੂੰ
ਤੇ ਸਾਰੇ ਜਿੰਨੇ ਜਿੰਨੇ ਪੁਲਿਸ ਅਫਸਰ ਆ, ਸਾਰੇ ਜਿਹੜੇ ਚੰਗੇ ਥਾਵਾਂ ਤੇ ਲੱਗੇ ਆ, ਉਹਨਾਂ ਸਾਰਿਆਂ ਦੇ ਇਹੀ ਆ। ਤੇ ਇੱਕ ਇੱਕ ਤੋਂ ਇੱਕ ਇੱਕ ਤੋਂ ਦੂਜਾ ਤੁਸੀਂ ਨਹੀਂ ਕਰ ਸਕਦੇ, ਸਾਰਿਆਂ ਦਾ ਇਹੀ ਚੱਕਰ ਚੱਲਦਾ ਆ। ਮਤਲਬ ਕਿ ਵੀ ਜਿਹੜੇ ਨਹੀਂ ਹੈ ਉਹ ਚੰਗੀਆਂ ਪੋਜੀਸ਼ਨਾਂ ਤੇ ਹੈ ਹੀ ਨਹੀਂ ਕਿਤੇ, ਉਹ ਖੂੰਜੇ ਖਾਂਜੇ ਲੱਗੇ ਬੈਠੇ ਆ ਸਾਰੇ। ਬਾਕੀ ਸਾਰੇ ਤਾਂ ਸਾਰਿਆਂ ਨੂੰ ਇੱਕ ਕਲਚਰ ਹੈ ਜਿਹੜਾ ਪੁਲਿਸ ਅਫਸਰਾਂ ਦਾ ਕਲਚਰ ਆ, ਉਹਨਾਂ ਦੀ ਪੋਲੀਟੀਸ਼ੀਅਨਾਂ ਨਾਲ ਸਿੱਧਾ ਨੈਕਸਸ ਹੈ। ਪੋਲੀਟੀਸ਼ੀਅਨ ਤੇ ਬਿਊਰੋਕ੍ਰੇਸੀ, ਪੁਲਿਸ ਪੁਲਿਸ ਦੀ ਅਫਸਰਸ਼ਾਹੀ ਤੇ ਪਲੱਸ ਜਿਹੜੇ ਆਹ ਜਿਹੜੇ ਦਲਾਲ ਹੈ, ਜੇ ਗੋਬਿੰਦਗੜ੍ਹ ਵਾਲਾ ਦਲਾਲ ਹੈ ਜਿਹਨੇ ਸਾਰਾ ਫੜਿਆ ਫੜਾਇਆ, ਸਾਰਾ ਕੁਛ ਕਰਵਾਇਆ, ਤੇ ਉਹਨੇ ਸੋਸ਼ਲ ਮੀਡੀਆ ਤੇ ਵੀ ਇੰਟਰਵਿਊਆਂ ਦਿੱਤੀਆਂ। ਤੇ ਹੁਣ ਭਾਵੇਂ ਕੁਛ ਕਹੀ ਜਾਵੇ, ਉਹ ਇੱਕ ਦਾ ਦਲਾਲ ਥੋੜਾ ਬਹੁਤ ਅਫਸਰਾਂ ਦਾ ਦਲਾਲ ਹੈ ਉਹ।
ਤੇ ਦਲਾਲਾਂ ਦੇ ਰਾਹੀਂ ਇਹ ਅਫਸਰ ਗੱਲ ਕਰਦੇ ਆ ਤੇ ਵਿਸ਼ਵਾਸ ਪਾਤਰ ਬੜੇ ਸਾਲ, ਕਈ ਸਾਲਾਂ ਦੇ ਵਿੱਚ ਉਹ ਬੰਦੇ ਬਣੇ ਆ ਤੇ ਉਹ ਫਿਰ ਆਪਦੇ ਮਤਲਬ ਲਈ ਬਣੇ ਆ। ਦਲਾਲ ਵੀ ਕੋਈ ਸ਼ੁੱਧ ਨਹੀਂ ਹੁੰਦੇ, ਦੂਜੇ ਵੀ ਨਹੀਂ ਹੁੰਦੇ ਤੇ ਸਾਰਾ ਕੁਝ। ਇਸ ਕਰਕੇ ਉਹ ਸਾਰਾ ਪ੍ਰੋਸੈਸ ਇੱਥੇ ਉਸ ਕਿਸਮ ਦਾ ਨੈਕਸਸ ਪੰਜਾਬ 'ਚ ਆਪਰੇਟ ਕਰਦਾ, ਬਿਜ਼ਨਸਮੈਨ, ਪ੍ਰਾਪਰਟੀ ਡੀਲਰ, ਅਫਸਰਸ਼ਾਹੀ ਤੇ ਪੋਲੀਟੀਸ਼ੀਅਨ, ਇਹ ਪੂਰੀ ਟ੍ਰਾਇੰਗਲ ਹੈ। ਉਹ ਟ੍ਰਾਇੰਗਲ ਜਿਹੜੀ ਇੱਥੇ ਆਪਰੇਟ ਕਰਦੀ ਹੈ ਤੇ ਉਹਦੇ ਵਿੱਚ ਸਾਰੇ ਤਿੰਨੇ ਤਰ੍ਹਾਂ ਹੀ ਬੈਨੀਫਿਟਡ ਹੈ, ਤਿੰਨੇ ਤਰ੍ਹਾਂ ਨੂੰ ਹੀ ਬੈਨੀ ਸਾਰਾ ਪੈਸਾ ਮਿਲਦਾ, ਸਾਰਾ ਕੁਝ ਚੱਲਦਾ, ਤਿੰਨੇ ਤਰ੍ਹਾਂ ਇੱਕ ਦੂਜੇ ਦਾ ਪੱਖ ਪੂਰਦੀਆਂ। ਇਹ ਪਤਾ ਨਹੀਂ ਲੱਗਦਾ ਹੁੰਦਾ ਵੀ ਆ ਕਿਹੜੀ ਗੱਲ ਕਿਉਂ, ਇਹਨੂੰ ਕਿਉਂ ਫੜਨਾ ਪਿਆ, ਕਿਵੇਂ ਫੜਨਾ ਪਿਆ। ਇਸ ਗੱਲ ਦੀ ਬੜੀ ਹੈਰਾਨੀ ਹੈ। ਇਹੋ ਜਿਹੇ ਡੋਸਾਈਲ, ਇਹੋ ਜਿਹੇ ਬੰਦੇ ਨੂੰ ਤਾਂ ਸਾਰਿਆਂ ਨੂੰ ਜਿਹੜਾ ਸਾਰੇ ਥਾਂ ਫਿੱਟ ਹੋ ਜੇ, ਜਿਹੜਾ ਹਰੇਕ ਗੌਰਮੈਂਟ 'ਚ ਫਿੱਟ ਰਹੇ, ਉਹ ਬੰਦੇ ਨੂੰ ਉਹਦਾ ਫਸਣਾ ਬੜੀ ਹੈਰਾਨੀ ਦੀ ਗੱਲ ਹੈ। ਪੈਸਿਆਂ ਦੀ ਜਿੰਨੀ ਕੁ ਰਿਕਵਰੀ ਹੋਈ ਆ, ਮੈਨੂੰ ਕੋਈ ਬਹੁਤਾ ਨਹੀਂ ਲੱਗਦਾ ਪੁਲਿਸ ਅਫਸਰ ਸਾਰਾ ਕੋਲੇ, ਆਈਐਸ ਕੋਲੇ ਵੀ ਇਦੋਂ ਵੱਡੀ ਜ਼ਿਆਦਾ ਜ਼ਿਆਦਾ ਪੈਸਾ ਇਕੱਠਾ ਕੀਤਾ ਇੱਥੇ ਪੰਜਾਬ 'ਚ, ਜ਼ਿਆਦਾ ਪੈਸਾ। ਤੇ ਇਹ ਇਹ ਪੰਜਾਬ ਜਾਂ ਪੰਜਾਬ ਤੋਂ ਬਾਹਰ ਵੀ ਇਹ ਇਹਨਾਂ ਅਫਸਰਾਂ ਦਾ ਜਿਹੜਾ ਹੈ ਉਹ ਉਹ ਹੈ, ਉਹ ਕੈਨੇਡਾ ਜਾ ਕੇ ਪਤਾ ਲੱਗਦਾ ਕਿ ਨਾ ਜਿੱਥੇ ਜਾ ਕੇ ਇਹਨਾਂ ਨੇ ਬੱਚੇ ਭੇਜੇ ਆ ਤੇ ਮੁੜ ਕੇ
ਨਹੀਂ, ਕੈਨੇਡਾ ਨਹੀਂ, ਜੇ ਦੁਬਈ ਦਾ ਗੇੜਾ ਲਾਓ ਤਾਂ ਉੱਥੋਂ ਵੀ ਤੁਹਾਨੂੰ ਕਈਆਂ ਦਾ ਪਤਾ ਲੱਗਦਾ।
ਦੁਬਈ ਦੁਬਈ ਵੀ ਲੱਗਦਾ, ਕੈਨੇਡਾ ਤੇ ਆਸਟ੍ਰੇਲੀਆ ਵੀ, ਜਿੱਥੇ ਇਨਵੈਸਟ ਜਿੱਥੇ ਇਨਵੈਸਟਮੈਂਟ ਅਲਾਓ ਕਰਦੇ ਆ, ਉੱਥੇ ਜਾ ਕੇ ਦੇਖੋ ਕਿਹੜਾ ਕਿਹੜਾ ਪ੍ਰਾਪਰਟੀ ਖਰੀਦ ਰਿਹਾ, ਕੀ ਕਰ ਰਿਹਾ। ਇੱਥੇ ਥੋੜਾ ਜਿਹਾ ਇਹ ਆ ਵੀ ਕੈਨੇਡਾ 'ਚ ਬੜਾ ਸੌਖਾ ਜਾਣਾ ਸੀ ਪਿਛਲੇ ਦਿਨਾਂ 'ਚ, ਪਿਛਲੇ ਜਿਹੜੇ ਪੰਜ ਸੱਤ ਸਾਲ ਪਹਿਲਾਂ ਤੱਕ, ਤੇ ਉਦੋਂ ਇਹਨਾਂ ਦੇ ਨਾਲੇ ਬੱਚੇ ਸੇਫ ਗਏ, ਲੱਗਦਾ ਇਹਨਾਂ ਨੂੰ ਸਾਰਾ ਸੇਫ ਹੋ ਗਿਆ। ਨਾਲੇ ਫਿਰ ਇਹਨਾਂ ਨੇ ਜਾ ਕੇ ਉੱਥੇ ਵੱਡੇ ਵੱਡੇ ਸਾਰਾ ਮਕਾਨ ਖਰੀਦੇ, ਪ੍ਰਾਪਰਟੀਆਂ ਖਰੀਦੀਆਂ, ਸਾਰਾ ਕੁਝ ਕੀਤਾ। ਉਹ ਪੈਸਾ ਸਾਰਾ ਇੱਥੋਂ ਹੀ ਗਿਆ, ਹੋਰ ਕਿੱਥੋਂ ਜਾਣਾ ਸੀਗਾ ਸਾਰਾ? ਸਾਰਿਆਂ ਕੋਲੇ ਪੈਸਾ, ਕੋਈ ਗੱਲ ਹੀ ਨਹੀਂ ਹੈ ਇਹੋ ਜਿਹੀ ਨਾ ਵਾਲੀ ਹੋਵੇ ਤਾਂ। ਉੱਥੇ ਪਤਾ ਲੱਗਦਾ ਸਾਰਾ, ਉੱਥੇ ਵੀ ਲੋਕਾਂ ਨੂੰ ਸਾਰਾ ਪਤਾ ਹੀ ਹੈ ਤੇ ਉੱਥੇ ਵੀ ਆਪਣੇ ਬੰਦਿਆਂ ਦੇ ਰਾਹੀਂ ਇਹ ਸਾਰਾ ਕੁਝ ਕਰਦੇ ਕਰਦੇ ਰਹਿੰਦੇ ਆ ਤੇ ਇਹ ਸਾਰਾ ਸਾਰਾ ਕਰਦੇ ਆ। ਇਸੇ ਤਰੀਕੇ ਨਾਲ ਹੀ ਇਹ ਸਾਰਾ ਇਸੇ ਇਸ ਇਹੀ ਕੁਝ ਕਰਦੇ ਆ। ਤੇ ਇਹਨਾਂ ਦੇ ਕੋਈ ਨਾ ਕੋਈ ਜਾਣ ਪਛਾਣ ਵਾਲਾ ਹੁੰਦਾ, ਉਹ ਵੀ ਉੱਥੇ ਗੁਪਤ ਤਰੀਕੇ ਨਾਲ ਇਹਨਾਂ ਦਾ ਕੰਮ ਇੱਥੋਂ ਪਹਿਲਾਂ ਤੋਂ ਹੀ ਕਰੀ ਜਾਂਦਾ ਹੁੰਦਾ। ਪੈਸੇ ਤੇ ਕਈ ਵਾਰੀ ਜਾਂਦੇ ਆ ਉਹਨਾਂ ਬੰਦਿਆਂ ਕੋਲੇ, ਪਹਿਲਾਂ ਹੀ ਪਹੁੰਚਣੇ ਸ਼ੁਰੂ ਹੋ ਜਾਂਦੇ ਆ, ਫਿਰ ਹੌਲੀ ਹੌਲੀ ਇਹਨਾਂ ਦੇ ਬੱਚੇ ਜਾ ਵੜਦੇ, ਇਨਵੈਸਟਮੈਂਟ ਹੋਣ ਲੱਗ ਜਾਂਦੀ।
ਤੇ
ਤੇ ਇਸ ਕਰਕੇ ਪੈਸਿਆਂ ਦੀ ਤਾਂ ਕੋਈ ਗੱਲ ਹੀ ਨਹੀਂ ਹੈ ਵੀ ਇਹ ਨਹੀਂ ਕੀਤਾ। ਸਵਾਲ ਹੈ ਇਹ ਹੈਰਾਨੀ ਵਾਲੀ ਗੱਲ ਹੈ ਲੋਕਾਂ ਨੂੰ ਵੀ ਇਹ ਵਿੱਚੋਂ ਕਿਉਂ ਫੜਿਆ ਗਿਆ? ਸਾਰੇ ਹਮਾਮ ਦੇ ਵਿੱਚ ਤਾਂ ਸਾਰੇ ਨੰਗੇ ਆ, ਸਾਰੀ ਅਫਸਰਸ਼ਾਹੀ ਦੇ ਸਾਰੇ।
ਤੇ
ਹਾਂ,
ਇਸ ਇਸੇ ਦੌਰਾਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਣਾ ਦਾ ਬਿਆਨ ਆਇਆ, ਉਹ ਵੀ ਕਹਿੰਦੇ ਵੀ ਸਾਡੀ ਜਿਹੜੀ ਕਰਪਸ਼ਨ ਪ੍ਰਤੀ ਜਿਹੜੀ ਜ਼ੀਰੋ ਟੋਲਰੈਂਸ ਰਹੇਗੀ। ਉਹ ਤੁਹਾਨੂੰ ਕਿਵੇਂ ਲੱਗਦਾ ਉਹ ਬਿਆਨ?
ਉਹ ਵੇਖੋ, ਇਹ ਇਹ ਬੰਦੇ ਕੁਛ ਇਹੋ ਜਿਹਾ ਦੇਖ ਕੇ, ਨਾਟਕ ਦੇਖ ਕੇ ਵੀ ਪੰਜ ਸਾਲ ਤਿਆਰ ਕੀਤੇ ਸੀ ਇਹਨਾਂ ਨੇ। ਉਹ ਜਿਹੜੀਆਂ ਇੱਥੋਂ ਦੀਆਂ ਪੋਲੀਟੀਕਲ ਪਾਰਟੀਆਂ ਸੀਗੀਆਂ, ਉਹਨਾਂ ਨੂੰ ਕੇਰਾਂ ਪਾਸੇ ਬਿਠ ਅੰਗੂਠੇ ਲਾਉਣਾ ਸੀ ਬੀਜੇਪੀ ਨੇ। ਉਦੋਂ ਬੀਜੇਪੀ ਨੇ ਟੇਢੇ ਵਿੰਗੇ ਤਰੀਕੇ ਨਾਲ ਅੰਦਰੋਂ ਹੈਲਪ ਹੁਲਪ ਕਰਕੇ ਇਹ ਕਾਂਗਰਸ, ਇਹਨਾਂ ਨੂੰ ਆਮ ਆਦਮੀ ਪਾਰਟੀ ਨੂੰ ਲਿਆਂਦਾ ਸੀ। ਉਹ ਦਿੱਲੀ 'ਚ ਵੀ ਲਿਆਂਦਾ ਕਾਂਗਰਸ ਨੂੰ ਜ਼ੀਰੋ ਕਰਨ ਲਈ ਸ਼ੀਲਾ ਦੀਕਸ਼ਤ ਤੋਂ ਬਾਅਦ। ਉਹ ਦੇਖ ਲਓ ਬਿਲਕੁਲ ਜਦੋਂ ਕਾਂਗਰਸ ਉੱਥੇ ਜ਼ੀਰੋ ਹੋ ਗਈ ਤੇ ਕਾਂਗਰਸ ਮੁਕਤ ਦਿੱਲੀ ਹੋ ਗਈ, ਉਦੋਂ ਫਿਰ ਇਸ ਨੂੰ ਬਿਲੇ ਇਹਨੂੰ ਵੀ ਕੇਜਰੀਵਾਲ ਨੂੰ ਲਾ ਦਿੱਤਾ ਗਿਆ। ਇਹ ਪਾਲਿਸੀ ਪੰਜਾਬ 'ਚ ਵੀ ਚੱਲੀ ਹੈ ਕਾਫੀ ਹੱਦ ਤੱਕ ਹੈ, ਤੇ ਇਹ ਹੁਣ ਬਿਹਾਰ 'ਚ ਵੀ ਇਸੇ ਕਿਸਮ ਦੀ ਐਕਸਰਸਾਈਜ਼ ਹੈ, ਪ੍ਰਸ਼ਾਂਤ ਕਿਸ਼ੋਰ ਨੂੰ ਖੜਾ ਕਰ ਲਿਆ ਉੱਥੇ। ਇਹ ਸਾਰਾ ਜਿਹੜਾ ਪ੍ਰੋਸੈਸ ਹੈ ਤੇ ਉਹ ਠੀਕ ਹੈ।
ਪਰ ਉੱਥੇ ਤਾਂ ਪ੍ਰਸ਼ਾਂਤ ਕਿਸ਼ੋਰ, ਨਹੀਂ ਨਹੀਂ, ਉੱਥੇ ਸਿੱਧੂ ਦਾ ਪ੍ਰਸ਼ਾਂਤ ਕਿਸ਼ੋਰ ਕਹਿ ਰਿਹਾ ਵੀ ਉਹਦੇ ਤਿੰਨ ਐਮਐਲਏ ਉਹ ਮੈਦਾਨ ਚੋਂ ਹਟ ਗਏ, ਉਹ ਕਹਿੰਦਾ ਬੀਜੇਪੀ ਨੇ ਹਟਾਏ ਆ।
ਤੇ ਇਹਦੀ ਇਹਨੂੰ ਇਹਨੂੰ ਕਹਿ ਲਓ ਉਹ ਯਾਰ ਜੇ ਲੜਾਈ ਦਿਖਾਉਣਗੇ, ਆਮ ਆਮ ਆਪਣਾ ਜਾ ਕੇ ਉੱਥੇ ਬੈਠੂਗਾ, ਜਾ ਕੇ ਸਿੱਧੀ ਲੜਾਈ ਦਿਖਾਊਗਾ ਉਹਦੇ ਤੋਂ ਅਮਿਤ ਸ਼ਾਹ ਹੋਮ ਮਿਨਿਸਟਰ ਨਾਲ ਸਿੱਧਾ ਕਿਸ਼ੋਰ ਕਿਸ਼ੋਰ ਪ੍ਰਸ਼ਾਂਤ ਦੀ ਸਿੱਧੀ ਲੜਾਈ ਦਿਖਾਓਗੇ ਤਾਂ ਕਿਸ਼ੋਰ ਪ੍ਰਸ਼ਾਂਤ ਦਾ ਹੀ ਇਮੇਜ ਉਹਦੇ ਬਰਾਬਰ ਹੋਊਗਾ ਨਾ, ਉੱਚਾ ਹੋਊਗਾ, ਤੇ ਫਿਰ ਉਸੇ ਨੂੰ ਲੋਕ ਵੋਟ ਪਾਉਣਗੇ ਕਿ ਭਾਈ ਇਹ ਬੜਾ ਵੱਡਾ ਬੰਦਾ, ਇਹਦੀ ਪਾਰਟੀ ਬੜੀ ਵੱਡੀ ਹੈ।
ਠੀਕ। ਹੂੰ ਹੂੰ
ਐਂ ਇਸੇ ਤਰੀਕੇ ਨਾਲ ਦੂਜਿਆਂ ਦੀ ਵੋਟ ਕੱਟੀ ਜਾਣੀ ਹੈ ਕਿ ਨਾ, ਕਾਂਗਰਸ ਦੀ ਕੱਟੀ ਜਾਣੀ ਹੈ ਤੇ ਉਹ ਆਰਜੇਡੀ ਦੀ ਤੇ ਹੋਰ ਜਿਹੜੇ ਆਪੋਨੈਂਟ ਆ ਉੱਥੋਂ ਸਾਰਿਆਂ ਦੀ ਕੱਟਣ ਲਈ ਉਹ ਬੰਦਾ ਤੀਜਾ ਖੜਾ ਕੀਤਾ ਵਾ।
ਹੂੰ
ਇਸ ਕਿਸਮ ਦੇ ਸਾਰੇ ਕਰਦੇ ਐਕਸਰਸਾਈਜ਼। ਉਦੋਂ ਆ ਸਾਰਾ ਲਿਆਂਦਾ ਸੀ ਇੱਥੇ ਪੰਜ ਸਾਲਾਂ ਲਈ, ਪੰਜ ਸਾਲਾਂ ਲਈ ਸਾਰੇ ਇੱਧਰ ਉੱਧਰ ਦੇ ਮੇਲੇ ਲਾਤੇ ਆ ਜਿਹੜੀਆਂ ਇੱਥੋਂ ਦੀਆਂ ਪੋਲੀਟੀਕਲ ਪਾਰਟੀਆਂ ਸੀ, ਤੇ ਉਹ ਮੈਦਾਨ ਖਾਲੀ ਕਰਤਾ। ਤੇ ਉਹ ਮੈਂ ਇਹ ਇਹਨਾਂ ਕੋਲ ਤਾਂ ਕੋਈ ਪਾਲਿਸੀ ਨਹੀਂ ਸੀ, ਇਹ ਤਾਂ ਕਰ ਲਿਆ ਕੇ ਇਕੱਠੇ ਪ੍ਰਾਪੋਗੰਡੇ ਦੇ ਸਿਰ ਤੇ ਸਾਰੇ ਲਿਆਤੇ ਆ ਸਾਰੇ, ਤੇ ਪ੍ਰਾਪੋਗੰਡਾ ਇਹਨਾਂ ਨੇ ਕੀਤਾ, ਕੋਈ ਕਰਪਸ਼ਨ ਕੁਰਪਸ਼ਨ ਫਰੀ ਦਾ ਤੇ ਕੁਛ ਨਹੀਂ ਸੀ, ਪਰ ਡਰਾਮੇ ਕੀਤੇ ਸੀ ਨਾ ਇਹਦੀ ਅਕਾਊਂਟੇਬਿਲਟੀ ਆ। ਇਹਨਾਂ ਨੇ ਕਿਹੜਾ long term policy political party ਚਲਾਉਣੀ ਹੈ, ਇਹ ਤਾਂ ਹੈ ਹੀ ਨਹੀਂ। ਦਿੱਲੀ 'ਚ ਨਹੀਂ ਚਲਾਉਣੀ, ਜਿਹੜਾ ਜਿੱਥੇ ਇਹਨਾਂ ਨੇ ਮਤਲਬ ਕਿ ਜੋਗਿੰਦਰ ਯਾਦਵ ਵਰਗੇ ਤੇ ਪ੍ਰਸ਼ਾਂਤ ਭੂਸ਼ਣ ਵਰਗੇ ਤੇ ਜਿਹੜੇ ਜਿਨ੍ਹਾਂ ਦੇ ਵੱਡੇ ਨਾਂ ਸੀ, ਰਮਦਾਸ ਉਹ ਐਡਮੈਰਲ, ਤੇ ਉਹ ਵੱਡੇ ਵੱਡੇ ਨਾਮਾਂ ਨੂੰ ਰੱਖਿਆ ਸੀ ਜਿਨ੍ਹਾਂ ਦਾ ਲੋਕਾਂ 'ਚ ਅਸਰ ਵੀ ਸੀਗਾ, ਉਹ ਵਰਤ ਕੇ ਉਹਨਾਂ ਨੂੰ ਤੇ ਮੁੜ ਕੇ ਕੇਜਰੀਵਾਲ ਹੋ ਗਿਆ ਹੋ ਗਿਆ। ਤੇ ਠੀਕ ਹੈ, ਨੌ ਦਸ ਸਾਲ ਰਾਜ ਕਰ ਗਿਆ ਤੇ ਹੁਣ ਹੁਣ ਨਹੀਂ ਹੈ ਕਿਸੇ ਪਾਸੇ। ਤੋ ਇਹ ਸਾਰਾ ਸਿਸਟਮ ਹੀ ਇਹੋ ਜਿਹਾ, ਤੇ ਹੁਣ ਕੁਛ ਕਹੀ ਜਾਵੇ ਇਹਦਾ ਕੋਈ ਮੀਨਿੰਗ ਤਾਂ ਹੈ ਨਹੀਂਗਾ।
ਠੀਕ।
ਹਾਂ, ਇਸ ਮੁਲਕ ਨਾ ਪਾਰਟੀ ਬਚੂਗੀ ਨਹੀਂ ਬਚੂ ਅਸੀਂ ਕਹਿ ਨਹੀਂ ਸਕਦੇ। ਹੁਣ ਜਿੰਨਾ ਚਿਰ ਕਰਨਾ ਕਰੀ ਜਾਵੇ ਸਾਰਾ ਹੋਰ ਸਾਲ ਡੇਢ ਸਾਲ।